ਕੀ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਹੋਰ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਹੈ? ਜਦੋਂ ਅਸੀਂ ਤਸਵੀਰਾਂ ਤੁਹਾਡੇ ਨਸ਼ਰ ਕਰਾਂਗੇ, ਤੁਹਾਡੇ ਹੋਸ਼ ਉੱਡ ਜਾਣਗੇ।
कितना किराया ले रहे हैं?
2600।
2600 रुपये। कौन सी जगह?
चकिया मोतिहारी, चकिया।
चकिया मोतिहारी।
हाँ।
2600 रुपये ले रहे हैं पर बंदे का?
हाँ जी।
ऐसे ही बिठा रहे हैं ना?
हाँ जी।
26-26 रुपये ले रहे हैं।
जी।
ठीक।
80 ਤੋਂ ਵੱਧ ਚਲਾਨ ਹੋਏ ਹੋਏ ਨੇ, 80 ਤੋਂ ਵੱਧ ਪੈਂਡਿੰਗ ਚਲਾਨ ਨੇ ਤੇ ਉਹ ਬੱਸ ਕਿਵੇਂ ਚੱਲ ਰਹੀ ਹੈ, ਇਹ ਵੀ ਇੱਕ ਵੱਡਾ ਵਿਸ਼ਾ ਹੈ।
ਆਖਰ ਤੋਂ ਪੈਸੇ ਲੁਧਿਆਣੇ ਤੋਂ ਵੀ ਨਾ 1500 ਹੀ ਲੈਂਦੇ ਆ ਜੀ ਅਸੀਂ।
ਇਹ ਕਹਿੰਦੇ ਰਾਜਪੁਰੇ ਤੋਂ ਵੀ ਲੈ ਕੇ ਆਏ ਨੇ। ਬੋਲ ਰਹੇ, ਤੁਹਾਡੇ ਸਾਹਮਣੇ ਬੋਲ ਰਹੇ, ਮੈਂ ਕੋਈ ਆਪਣੇ ਮੂੰਹ ਤੁਹਾਡਾ ਕੀ ਨਾਮ ਹੈ?
ਬੁਲਾ ਲਓ, ਅਸੀਂ ਕਦੇ ਮੁੱਕਰਦੇ ਹਾਂ? ਮੇਰਾ ਨਾਮ ਕਾਕਾ।
ਇਹ ਤੁਹਾਡੀ ਕਿਹੜੀ ਕੰਪਨੀ ਦੀ ਗੱਡੀ?
ਫਤਿਹਗੜ੍ਹ ਬੱਸ। ਅਸੀਂ ਕੋਈ ਬਹਿਸ ਥੋੜੀ ਕਰਦੇ।
ਰੋਜ਼ ਲੈ ਕੇ ਜਾਂਦੇ ਹੋ?
ਔਰ ਉਹ ਡੇਲੀ ਜਾਂਦੀ ਹੈ ਜੀ।
दीपक कुमार जी।
दीपक जी, कहाँ से आए हो?
जी, सरहिंद से।
सरहिंद से आए हो। यहाँ कैसे, बस में किससे जा रहे हो?
जी, जिस बस से आए थे उसमें से उतार के इसमें बैठा रहे हैं।
कहाँ उतारा आपको?
यहीं पे।
तो किराया वगैरह कितना लिया है?
1500-1600 रुपये।
कहाँ तक का?
जी, बिहार तक का।
बिहार तक का। पंजाब से क्यों जा रहे हो बाहर?
जी, पंजाब से तो वैसे ज़रूरत था, इसीलिए जा रहे हैं।
कब आए थे पंजाब में?
5-6 महीने हो गए।
5-6 महीने हो गए।
हाँ जी।
अभी यहाँ बस में जगह दिख रही है आपको जाने के लिए अंदर?
जी, अभी तो नहीं दिख रही है, पता नहीं कहाँ बैठाएंगे।
कितनी देर से खड़े हुए हैं?
1 घंटे हो गए लगभग।
1 घंटा हो गया है?
हाँ जी।
कितने बस की सवारी, कितने बंदे बैठे हैं अंदर गाड़ी में?
वो तो पता नहीं जी, इनको पता।
अभी यहीं खड़े हो, कितनी देर हो गई?
अभी हो गए थोड़ी देर से यहाँ पे खड़े हैं, अभी टिकट ले रहे हैं।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਹੋਇਆ, ਉਸ ਤਰ੍ਹਾਂ ਹੀ ਬਾਰ-ਬਾਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਕਿਸੇ ਕਿਸਮ ਦਾ ਕੋਈ ਵੀ ਕਾਲਾਬਾਜ਼ਾਰੀ ਨਾ ਕੀਤੀ ਜਾਵੇ, ਚਾਹੇ ਉਹ ਰਾਸ਼ਨ ਨੂੰ ਲੈ ਕੇ ਹੋਵੇ ਜਾਂ ਹੋਰ ਜ਼ਰੂਰਤ ਦੀਆਂ ਚੀਜ਼ਾਂ ਹੋਣ। ਇੱਥੇ ਹੀ ਇੱਕ ਵਿਸ਼ਾ ਖਾਸ ਹੋ ਜਾਂਦਾ ਹੈ, ਜਦੋਂ ਲੋਕ ਆਪਣੇ ਆਪਣੇ ਘਰਾਂ ਨੂੰ ਪਰਤਣਾ ਸ਼ੁਰੂ ਕਰਦੇ ਆ, ਉਦੋਂ ਟਰਾਂਸਪੋਰਟ ਦੇ ਕੁਝ ਲੋਕ ਇੱਕ ਗੈਂਗ ਬਣਾ ਕੇ ਆਮ ਵਿਅਕਤੀਆਂ ਦੀ ਲੁੱਟ ਦਾ ਕਾਰੋਬਾਰ ਸ਼ੁਰੂ ਕਰ ਦਿੰਦੇ ਆ। ਅਜਿਹਾ ਹੀ ਕਾਰੋਬਾਰ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਸ਼ਰੇਆਮ ਗਰੀਬ ਭੋਲੇ ਭਾਲੇ ਜਨਤਾ ਨੂੰ ਲੁੱਟਿਆ ਜਾ ਰਿਹਾ, ਜੋ ਕਿ ਅੱਜ ਆਪਣੇ ਘਰਾਂ ਨੂੰ ਜਾਣਾ ਚਾਹੁੰਦੇ ਨੇ ਤੇ ਉਹਨਾਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ। ਠੀਕ ਹੈ, ਰੈਂਟ ਲੈਣਾ ਸਭ ਦਾ ਹੱਕ ਬਣਦਾ ਹੈ, ਪਰ ਉਹ ਰੈਂਟ ਤਾਂ ਲੈ ਸਕਦੇ ਆ ਜੇਕਰ ਉਹ ਹਿਫਾਜ਼ਤ ਦੇ ਨਾਲ, ਇੱਕ ਸੇਫਟੀ ਦੇ ਨਾਲ, ਨਿਯਮ ਪੂਰੇ ਕਰਦੇ ਹੋਏ ਇੱਕ ਪੈਸੇਂਜਰ ਨੂੰ ਉਸ ਦੇ ਮੰਜ਼ਿਲ ਤੱਕ ਪਹੁੰਚਾਉਂਦੇ ਹੋਣ। ਪਰ ਪਟਿਆਲਾ ਸ਼ਹਿਰ ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਹੈਰਾਨ ਕਰ ਦੇਣਗੀਆਂ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਰੌਂਗਟੇ ਖੜੇ ਕਰ ਦੇਣਗੀਆਂ, ਪਰ ਸਵਾਲ ਵੀ ਖੜੇ ਕਰਨਗੀਆਂ ਕਿ ਆਖਰ ਵਿਭਾਗ ਕਿੱਥੇ ਨੇ, ਆਖਰ ਆਰਟੀਏ ਵਿਭਾਗ ਕਿੱਥੇ ਹੈ, ਟਰਾਂਸਪੋਰਟ ਵਿਭਾਗ ਕਿੱਥੇ ਹੈ? ਕਿਉਂਕਿ ਇਹ ਮਾਮਲਾ ਸਿੱਧਾ ਜੁੜਿਆ ਹੋਇਆ ਪ੍ਰਾਈਵੇਟ ਬੱਸਾਂ ਦੇ ਨਾਲ। ਇੱਕ ਬੱਸ ਜਿਸ ਦੀ 58 ਸੀਟਾਂ ਦੀ ਜਿਹੜੀ ਵੈਲਿਊ ਹੁੰਦੀ ਹੈ, ਮਤਲਬ ਉਸ ਦੀ ਲਿਮਿਟ ਹੁੰਦੀ ਹੈ ਕਿ ਉਹ 58 ਪੈਸੇਂਜਰਾਂ ਨੂੰ ਬਿਠਾ ਸਕਦਾ ਹੈ, ਪਰ ਇੱਕ ਡਬਲ ਡੈਕਰ ਆਂਦੀ ਹੈ ਬੱਸ, ਉਸ ਦੇ ਵਿੱਚ 60 ਤੋਂ 65 ਸੀਟਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵਿਅਕਤੀਆਂ ਨੂੰ ਬਿਠਾਇਆ ਜਾਂਦਾ ਹੈ, ਕਿਉਂਕਿ ਸਮਾਨ ਵੀ ਲੱਦਣਾ ਹੈ ਤੇ ਹੋਰ ਵੀ ਬਹੁਤ ਸਾਰੀ ਚੀਜ਼ਾਂ ਹੁੰਦੀਆਂ, ਲੰਬਾ ਸਫ਼ਰ ਹੁੰਦਾ ਹੈ। ਅੱਜ ਜਦੋਂ ਇੱਥੇ ਪੱਤਰਕਾਰ ਪਹੁੰਚੇ, ਇਸ ਥਾਂ ਦੇ ਉੱਤੇ ਇੱਕ ਬੱਸ ਭਰ ਰਹੀ ਸੀ, ਜਿਹੜੀ ਕਿ ਪਿੱਛੋਂ ਵੀ ਤੁਰ ਕੇ ਆਈ, ਲੁਧਿਆਣਾ ਤੁਰ ਕੇ ਆ ਰਹੀ ਸੀ। ਉਸ ਦੇ ਵਿੱਚ ਲਗਭਗ 100 ਤੋਂ 150 ਦੇ ਵਿੱਚ ਵਿੱਚ ਸਵਾਰੀਆਂ ਥੁੰਨ ਥੁੰਨ ਕੇ ਭਰੀਆਂ ਹੋਈਆਂ ਸੀ। ਵਿੱਚ ਹੀ ਬਜ਼ੁਰਗ, ਬੱਚੇ, ਮਹਿਲਾਵਾਂ, ਪੁਰਸ਼ ਸਾਰੇ ਭਰੇ ਹੋਏ ਸੀ, ਉਹਨਾਂ ਦਾ ਸਮਾਨ ਭਰਿਆ ਹੋਇਆ ਸੀ। 2600 ਰੁਪਇਆ ਪਰ ਵਿਅਕਤੀ ਚਾਰਜ ਕੀਤਾ ਜਾ ਰਿਹਾ ਸੀ। ਪਰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਬੱਸ ਅਨਫਿਟ ਨਜ਼ਰ ਆਉਂਦੀ ਹੈ। ਬੱਸ ਦਾ ਜਦੋਂ ਅਸੀਂ ਵਾਹਨ ਐਪ ਦੇ ਉੱਤੇ ਡਿਟੇਲ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਦਾ ਹੈ ਕਿ ਇਸ ਬੱਸ ਦੇ 80 ਤੋਂ ਵੱਧ ਚਲਾਨ ਹੋਏ ਹੋਏ ਨੇ, 80 ਤੋਂ ਵੱਧ ਪੈਂਡਿੰਗ ਚਲਾਨ ਨੇ, ਤੇ ਉਹ ਬੱਸ ਕਿਵੇਂ ਚੱਲ ਰਹੀ ਹੈ, ਇਹ ਵੀ ਇੱਕ ਵੱਡਾ ਵਿਸ਼ਾ ਹੈ। ਆਖਰ ਕੌਣ ਤੇ ਕਿਉਂ ਇਸ ਨੂੰ ਚੈੱਕ ਨਹੀਂ ਕਰ ਰਿਹਾ? ਕਿਸ ਦੀ ਸ਼ਹਿ ਦੇ ਉੱਤੇ ਕਾਲਾਬਾਜ਼ਾਰੀ ਜਿਹੜੀ ਹੈ ਉਹ ਸਰੇਆਮ ਚੱਲ ਰਹੀ ਹੈ? ਤੁਸੀਂ ਹਿਸਾਬ ਲਾਓ, 2600 ਦੇ ਹਿਸਾਬ ਸਿਰ ਬਿਹਾਰ ਦੇ ਇੱਕ ਪਿੰਡ ਦੇ ਵਿੱਚ ਬੱਸ ਨੇ ਜਾਣਾ ਹੈ, ਉਸ ਥਾਂ ਦੇ ਉੱਤੇ ਇਹ 100 ਤੋਂ 150 ਸਵਾਰੀਆਂ ਲੈ ਕੇ ਜਾ ਰਹੀ ਹੈ। ਅਨਫਿਟ ਬੱਸ ਹੈ। ਹਜੇ ਪਟਿਆਲਾ ਸ਼ਹਿਰ ਸਮਾਣਾ ਰੋਡ ਤੇ ਹੋਏ ਹਾਦਸੇ ਨੂੰ ਨਹੀਂ ਭੁੱਲਿਆ, ਜਿਸ ਦੇ ਵਿੱਚ 6-7 ਘਰਾਂ ਦੇ ਚਿਰਾਗ ਬੁਝ ਗਏ ਨੇ। ਉਸ ਹਾਦਸੇ ਨੂੰ ਨਹੀਂ ਭੁੱਲਿਆ, ਫਿਰ ਇਹ ਇੰਨੇ ਲੋਕਾਂ ਨੂੰ ਅਨਫਿਟ ਬੱਸ ਕਿਸ ਤਰ੍ਹਾਂ ਲੈ ਕੇ ਜਾ ਸਕਦੀ ਹੈ? ਕੀ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਹੋਰ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਹੈ? ਜਦੋਂ ਅਸੀਂ ਤਸਵੀਰਾਂ ਤੁਹਾਡੇ ਨਸ਼ਰ ਕਰਾਂਗੇ, ਤੁਹਾਡੇ ਹੋਸ਼ ਉੱਡ ਜਾਣਗੇ ਕਿ ਆਖਰ ਕਿਸ ਤਰ੍ਹਾਂ ਲੋਕ ਚੰਦ ਸਿੱਕਿਆਂ ਦੀ ਖਾਤਰ, ਉਹਦੇ ਲਾਲਚ ਦੀ ਖਾਤਰ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਹੈ ਤੇ ਲੋਕ ਪਤਾ ਨਹੀਂ ਕਿਉਂ ਇਹਨਾਂ ਦਾ ਸ਼ਿਕਾਰ ਬਣ ਜਾਂਦੇ ਆ। ਕੀ ਉਹਨਾਂ ਨੂੰ ਡਰ ਹੈ, ਕੀ ਕਾਹਲੀ ਪਈ ਹੈ? ਜਦਕਿ ਪ੍ਰਸ਼ਾਸਨ ਬਾਰ-ਬਾਰ ਕਹਿੰਦਾ ਹੈ ਕਿ ਤੁਸੀਂ ਕਿਸੇ ਤਰ੍ਹਾਂ ਦੀ ਪੈਨਿਕ ਸਥਿਤੀ ਦੇ ਵਿੱਚ ਨਾ ਆਓ, ਕੋਈ ਵੀ ਦਿੱਕਤ ਨਹੀਂ ਹੈ, ਸਾਰੀ ਸਥਿਤੀਆਂ ਸਮਾਨ ਨੇ, ਸਿਰਫ ਔਰ ਸਿਰਫ ਪ੍ਰਸ਼ਾਸਨ ਦੀ ਦਿੱਤੀ ਗਾਈਡਲਾਈਨ ਨੂੰ ਫਾਲੋ ਕਰੋ। ਪਰ ਲੋਕ ਫਿਰ ਵੀ ਕਾਹਲੀ ਦੇ ਵਿੱਚ ਹੈ ਤੇ ਇਸ ਕਾਹਲੀ ਦਾ ਫਾਇਦਾ ਚੱਕਦੇ ਆ ਜਿਹੜੇ ਲੋਕ ਜਮਾਖੋਰੀ ਕਰਦੇ ਆ ਜਾਂ ਜਿਹੜੇ ਕਾਲਾਬਾਜ਼ਾਰੀ ਕਰਦੇ ਆ। ਇਹ ਟਰਾਂਸਪੋਰਟ ਦੀ ਕਾਲਾਬਾਜ਼ਾਰੀ ਹੈ। ਇੱਥੇ ਟਰਾਂਸਪੋਰਟ ਵਿਭਾਗ ਨੂੰ ਚਾਹੀਦਾ ਸੁਚੇਤ ਹੋ ਕੇ ਜਿੱਥੇ ਲੋਕਾਂ ਦੇ ਜੀਵਨ ਨੂੰ ਖੇਡਣ ਵਾਲਿਆਂ ਤੋਂ ਬਚਾਇਆ ਜਾਵੇ, ਉੱਥੇ ਹੀ ਅਜਿਹੇ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਥੇ ਜਦੋਂ ਅਸੀਂ ਪਹੁੰਚੇ, ਸਾਰਾ ਘਟਨਾਕ੍ਰਮ ਦੇਖਿਆ ਤਾਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅਸੀਂ ਫੋਨ ਦੇ ਰਾਹੀਂ ਸੰਪਰਕ ਕੀਤਾ। ਉਹਨਾਂ ਕਿਹਾ ਕਿ ਟੀਮ ਅਸੀਂ ਭੇਜ ਚੁੱਕੇ ਹਾਂ, ਪਰ ਹਜੇ ਘੰਟੇ ਤੋਂ ਉੱਪਰ ਹੋ ਚੁੱਕਿਆ, ਇੱਥੇ ਕੋਈ ਵੀ ਟੀਮ ਨਹੀਂ ਪਹੁੰਚੀ। ਵੱਡੀ ਗੱਲ ਹੈ, ਇਸ ਥਾਂ ਤੇ ਮੈਂ ਖੜਾ, ਉਹ ਸਾਹਮਣੇ, ਬਿਲਕੁਲ ਸਾਹਮਣੇ ਸਦਰ ਥਾਣਾ ਹੈ।
ਬਿਲਕੁਲ ਸਾਹਮਣੇ ਸਦਰ ਥਾਣਾ ਹੈ, ਜਿੰਨੇ ਵੀ ਮੁਲਾਜ਼ਮ ਲੰਘਦੇ ਹੋਣਗੇ ਉਹ 10 ਵਾਰੇ ਦੇਖਦੇ ਹੋਣਗੇ, ਪਰ ਸਦਰ ਥਾਣੇ ਦੀ ਨੱਕ ਦੇ ਹੇਠਾਂ ਕਹਿ ਲਈਏ ਕਿ ਕਾਲਾਬਾਜ਼ਾਰੀ ਹੋ ਰਹੀ ਹੈ। ਇਸ ਤਰ੍ਹਾਂ ਬੱਸਾਂ ਭਰੀਆਂ ਜਾ ਰਹੀਆਂ, ਪਰ ਪੁਲਿਸ ਨੂੰ ਇਸ ਗੱਲ ਦਾ ਇਲਮ ਹੀ ਨਹੀਂ, ਜਾਂ ਫਿਰ ਕਹਿ ਲਈਏ ਇਲਮ ਹੋਣ ਦੇ ਬਾਵਜੂਦ ਵੀ ਅੱਖਾਂ ਬੰਦ ਕੀਤੀਆਂ ਜਾ ਰਹੀਆਂ। ਹੱਕ ਇਹ ਬਣਦਾ ਸੀ, ਫਰਜ਼ ਇਹ ਬਣਦਾ ਸੀ ਵੀ ਇਸ ਤਰ੍ਹਾਂ ਦੀ ਕਾਰਵਾਈ ਨੂੰ ਤੁਰੰਤ ਪ੍ਰਭਾਵ ਨਾਲ ਰੋਕਿਆ ਜਾਵੇ ਤਾਂ ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋ ਸਕੇ। ਉਸ ਤੋਂ ਬਾਅਦ ਮੈਂ ਗੱਲ ਕਰਾਂਗਾ, ਥਾਂ ਥਾਂ ਦੇ ਉੱਤੇ ਨਾਕੇ ਲੱਗੇ ਹੁੰਦੇ ਆ, ਉਹ ਨਾਕਿਆਂ ਦੇ ਉੱਤੇ ਕੌਣ ਜਾਂਚ ਕਰ ਰਿਹਾ ਹੈ? ਆਰਟੀਓ ਵਿਭਾਗ ਹਰ ਥਾਂ ਦੇ ਉੱਤੇ ਖੜ ਜਾਂਦਾ ਹੈ, ਬਹੁਤ ਸਾਰੇ ਵਾਹਨਾਂ ਨੂੰ ਰੋਕਦਾ ਹੈ, ਪਰ ਇਸ ਬੱਸ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਇੱਥੋਂ ਲੈ ਕੇ, ਲੁਧਿਆਣਾ ਤੋਂ ਲੈ ਕੇ ਬਿਹਾਰ ਤੱਕ ਇਹ ਬੱਸ ਜਾਊਗੀ ਤੇ ਕਿਵੇਂ ਪਹੁੰਚਦੀ ਹੈ? ਕਿਉਂਕਿ ਇਹ ਬੱਸ ਪਹਿਲੀ ਵਾਰ ਨਹੀਂ ਜਾ ਰਹੀ, ਲਗਾਤਾਰ ਸਿਲਸਿਲਾ ਜਾਰੀ ਰਹੇਗਾ। ਅੱਜ ਪਟਿਆਲਾ ਤੋਂ ਹੋਰ ਵੀ ਬੱਸਾਂ ਭਰੀ ਜਾਣਗੀਆਂ, ਕੱਲ ਫੇਰ ਭਰੀਆਂ ਜਾਣਗੀਆਂ। ਮਾਸੂਮ ਭੋਲੇ ਭਾਲੇ ਲੋਕਾਂ ਦੇ ਜੀਵਨ ਨਾਲ ਖਿਲਵਾੜ ਆਖਰ ਕਦੋਂ ਤੱਕ ਚੱਲਦਾ ਰਹੇਗਾ?
ਡਾਕੂਮੈਂਟ ਚੈੱਕ ਕਰਨਾ ਮੇਰਾ ਕੰਮ ਨਹੀਂ, ਮੇਰਾ ਕੰਮ ਹੈ ਤੁਸੀਂ ਲੈ ਕੇ ਜਾ ਰਹੇ, ਤੁਹਾਡੇ ਤੋਂ ਪੁੱਛ ਰਿਹਾ, ਤੁਸੀਂ ਮਾਲਕ ਹੋ ਨਾ? ਮੈਂ ਆਰਟੀਓ ਨੂੰ ਬੁਲਾ ਲੈਨੇ ਹਾਂ, ਹੁਣੇ ਆਰਟੀਓ ਨੂੰ ਬੁਲਾ ਲੈਨੇ ਆਪਾਂ।
ਮਾਲਕ ਆਂਗੇ ਅਸੀਂ। ਬਸ ਕੋਈ ਗੱਲ ਨੀ, ਤੁਸੀਂ ਬੁਲਾ ਲਓ ਯਾਰ, ਐਵੇਂ ਆ, ਰੋਜ਼ ਗੱਡੀਆਂ ਜਾਂਦੀਆਂ ਭਰਾ ਮੇਰਾ, ਕੋਈ ਅੱਜ ਤਾਂ ਨਵੀਆਂ ਨਹੀਂ ਜਾਂਦੀਆਂ ਮੇਰਾ।
ਉਹ ਆਪਾਂ ਨੇ ਦੇਖੀ ਭਾਜੀ, ਇੰਨੀ ਓਵਰਲੋਡ ਲੈ ਕੇ ਜਾਂਦੇ ਹੋ ਗੱਡੀ ਰੋਜ਼?
ਰੋਜ਼ ਨਹੀਂ ਜਾਂਦੀ, ਇਹ ਤਾਂ ਅੱਜ ਗੱਡੀਆਂ ਬੰਦ ਕਰਕੇ ਨਾ ਇਹਨੂੰ ਐ ਵੀ ਪੰਜਾਬ ਰੋਜ਼ ਨਹੀਂ, ਰੋਜ਼ ਓਵਰਲੋਡ ਨਹੀਂ।
ਨਹੀਂ, ਰੋਜ਼ ਓਵਰਲੋਡ ਲੈ ਕੇ ਓਵਰਲੋਡ ਗੱਡੀ ਨਹੀਂ ਲੱਗਦੀ ਤੁਹਾਨੂੰ?
ਅੱਜ ਹੈਗੀ ਆ ਜੀ।
ਕਿੰਨੀ ਗੱਡੀ ਦੀ ਸਵਾਰੀ?
ਅੱਜ ਦਾ ਕਾਰਨ ਇਹ ਆ, ਇਹ ਡਰੇ ਹੋਏ ਨੇ ਸਾਰੇ, ਤਾਂ ਘਰ ਨੂੰ ਜਾ ਰਹੇ ਨੇ।
ਇਹ ਗੱਡੀ ਦੇ ਵਿੱਚ ਕਿੰਨੀ ਸਵਾਰੀ?
ਇੱਕੋ ਹੀ ਗੱਡੀ ਦਾ ਜੀ ਇਹਨਾਂ ਤੋਂ।
ਕਿੰਨੀ ਸੀਟ ਹੈ ਇਸ 'ਚ?
ਬਿਹਾਰ ਦੇ ਵਿੱਚ ਉਰੋਂ ਅੰਕਲ ਜੀ 1700 ਕਿਲੋਮੀਟਰ ਗੱਡੀ ਜਾਂਦੀ ਹੈ, ਪਹਿਲਾਂ ਮੇਰੀ ਸੁਣ ਲਓ।
ਕਿੰਨੀ ਸੀਟ ਦੀ ਸਵਾਰੀ ਹੈ, ਪੁੱਛ ਰਿਹਾ, ਗੱਡੀ ਦੇ ਵਿੱਚ ਕਿੰਨੀ ਸੀਟ ਹੈ?
60 60 ਜੀ, 1700 ਕਿਲੋਮੀਟਰ ਗੱਡੀ ਚੱਲੀ ਆ, ਅਸੀਂ 1 ਰੁਪਿਆ ਕਿਲੋਮੀਟਰ ਵੀ ਕਿਰਾਇਆ ਨਹੀਂ ਪੇ ਕਰਿਆ ਹੋਇਆ। 13 1400 ਤੋਂ ਬਾਅਦ 1 ਰੁਪਿਆ ਵੀ ਨਹੀਂ।
ਕਿੰਨੇ ਸੀਟ ਸੀਟਰ ਹੈ, ਕਿੰਨੇ ਸੀਟਰ ਗੱਡੀ ਹੈ ਇਹ?
ਇਹਨਾਂ ਤੋਂ 60 ਸੀਟਰ ਗੱਡੀ ਆ ਇਹਨਾਂ ਤੋਂ ਕਿਰਾਇਆ ਇਹ ਕਹਿੰਦੇ ਸਾਨੂੰ ਐਡਜਸਟ ਕਰਦੇ ਨੇ, ਇਹ ਉਸ ਹਿਸਾਬ ਬਹਿ ਕੇ ਵਗ ਜਾਂਦੇ ਨੇ ਵੀ ਸਾਡੇ ਕਿਰਾਇਆ ਨਾ ਲਓ।
ਤੇ 60 ਸੀਟਰ, ਤੇ ਉਸ 'ਚ ਹੁਣ ਸਵਾਰੀ ਕਿੰਨੀ ਹੈ? ਇਹ ਕਹਿੰਦੇ ਨੇ ਕਿ ਪਿੱਛੋਂ ਅਸੀਂ ਲੁਧਿਆਣੇੋਂ ਆਏ ਆ, ਇਹ ਇਹਨਾਂ ਨੇ ਰਸਤੇ 'ਚ ਵਿੱਚ ਉਤਾਰ ਕੇ ਤੇ ਸਾਨੂੰ ਇਸ ਗੱਡੀਆਂ ਦੇ ਵਿੱਚ ਬਿਠਾ ਰਹੇ ਆ।
ਲੁਧਿਆਣੇ।
ਇਹ ਵੱਡਾ ਸਵਾਲ ਹੈ, ਇਸ ਦਾ ਜਵਾਬ ਆਰਟੀਏ ਵਿਭਾਗ ਨੂੰ ਦੇਣਾ ਚਾਹੀਦਾ, ਡਿਪਟੀ ਕਮਿਸ਼ਨਰ ਪਟਿਆਲਾ ਨੂੰ ਦੇਣਾ ਚਾਹੀਦਾ, ਟਰਾਂਸਪੋਰਟ ਵਿਭਾਗ ਨੂੰ ਦੇਣਾ ਚਾਹੀਦਾ। ਅਸੀਂ ਤਾਂ ਇਹ ਸਵਾਲ ਹੀ ਪੁੱਛ ਸਕਦੇ ਹਾਂ, ਇਸ ਦਾ ਜਵਾਬ ਕਦੋਂ ਆਉਂਦਾ ਹੈ, ਉਦੋਂ ਤੁਹਾਡੇ ਨਸ਼ਰ ਕਰਾਂਗੇ। ਕੈਮਰਾ ਪਰਸਨ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਦੇ ਲਈ।